ਬਹੁਤ ਹੀ ਸਤਿਕਾਰਯੋਗ ਦੋਸਤੋ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਅਸੀਂ ਤੁਹਾਨੂੰ ਪਤਾ 18 ਜਨਵਰੀ ਦਾ ਪੰਜਾਬ ਦੇ ਦਰਿਆਈ ਪਾਣੀਆਂ ਦੇ ਮਸਲੇ ਤੇ ਫੈਡਰਲ ਸਿਸਟਮ ਤੇ এনवायरमेंट ਤੇ ਕਿਸਾਨਾਂ ਦੇ ਕਰਜ਼ੇ ਤੇ ਇਹਨਾਂ ਮੁੱਦਿਆਂ ਤੇ ਮੋਰਚਾ ਲਾਉਣ ਦਾ ਫੈਸਲਾ ਕੀਤਾ ਹੋਇਆ ਹੈ ਤਿਆਰੀ ਵੱਡੀ ਚ ਔਰ ਸ਼ੋਰ ਨਾਲ ਸਾਰੇ ਪੰਜਾਬ ਚ ਹੋ ਰਹੀ ਹੈ ਜਿਸ ਤਰ੍ਹਾਂ ਦੀਆਂ ਰਿਪੋਰਟਸ ਆਈਆਂ ਬਹੁਤ ਲੋਕਾਂ ਵਿੱਚ ਉਤਸ਼ਾਹ ਹੈ ਇਹ ਆਪਣੇ ਆਪ ਵਿੱਚ ਫੇਰ ਇੱਕ ਦਿੱਲੀ ਵਾਂਗ ਵੱਡਾ ਮੋਰਚਾ ਚੰਡੀਗੜ੍ਹ 'ਚ ਹੋਏਗਾ ਜਿਹੜਾ ਚੰਡੀਗੜ੍ਹ ਦੀ ਧਰਤੀ ਤੇ ਹੀ ਲੱਗੇਗਾ ਹਰ ਹਾਲ 'ਚ ਉੱਥੇ ਹੀ ਲੱਗੇਗਾ ਇੱਕ ਇੱਥੇ ਮੈਂ ਸਾਫ਼ ਕਰ ਦੇਣਾ ਚਾਹੁੰਨਾ ਐਡਮਿਨਿਸਟ੍ਰੇਸ਼ਨ ਨਾਲ ਅਸੀਂ ਮੀਟਿੰਗ ਕਰ ਚੁੱਕੇ ਹਾਂ ਉਹਨਾਂ ਨੇ ਸਾਨੂੰ ਦੱਸਣਾ ਸੀ ਕਿ ਅਸੀਂ 34 ਸੈਕਟਰ ਦੀ ਗਰਾਊਂਡ ਮੰਗੀ ਹੈ ਉਹ ਸਾਨੂੰ ਉਹ ਦਿੰਦੇ ਨੇ ਕਿ ਨਹੀਂ ਦਿੰਦੇ ਅੱਜ ਇਥੋਂ ਤੁਹਾਡੇ ਰਾਹੀਂ ਚੇਤਾਵਨੀ ਦਿੰਦੇ ਆ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੂੰ ਅਗਲੀ ਮੀਟਿੰਗ 6 ਤਾਰੀਖ ਨੂੰ ਹੈ ਇੱਥੇ ਹੀ ਤੇ ਜੇ ਉਦੋਂ ਤੱਕ ਉਹਨਾਂ ਨੇ ਨਾਂ ਦਿੱਤਾ ਤਾਂ ਕੋਈ ਬਹੁਤ ਸਖਤ ਪ੍ਰੋਗਰਾਮ ਅਸੀਂ 6 ਤਾਰੀਖ ਨੂੰ ਇੱਥੋਂ ਐਲਾਨ ਕਰਾਂਗੇ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੇ ਖਿਲਾਫ ਦੂਸਰਾ 22 ਤਾਰੀਖ ਨੂੰ ਕੇਂਦਰੀ ਜਲ ਸਰੋਤ ਮੰਤਰੀ ਚੰਡੀਗੜ੍ਹ ਚ ਆ ਰਿਹਾ ਜ ਜਿਹਦੇ ਵਿੱਚ ਮੀਟਿੰਗ ਵਿੱਚ ਉਹਦਾ ਸਾਰਾ ਅਮਲਾ ਫੈਲਾ ਮੁੱਖ ਮੰਤਰੀ ਪੰਜਾਬ ਤੇ ਉਹਦਾ ਅਮਲਾ ਫੈਲਾ ਮੁੱਖ ਮੰਤਰੀ ਹਰਿਆਣਾ ਉਹਨਾਂ ਦਾ ਅਮਲਾ ਫੈਲਾ ਸਾਰੇ ਹਾਜ਼ਰ ਹੋਣਗੇ ਸਾਨੂੰ ਇਸ ਗੱਲ ਦਾ ਬਹੁਤ ਅਫਸੋਸ ਹੈ ਵੇ 26 ਤਾਰੀਖ ਪੰਜਾਬੀਆਂ ਲਈ ਬਹੁਤ ਉਹ ਦਿਨ ਅਹਿਮ ਹੈ ਜਦੋਂ ਸਾਹਿਬਜ਼ਾਦਿਆਂ ਦਾ ਸ਼ਹੀਦੀ ਜੋੜ ਮੇਲੇ 'ਚ ਸਾਰੇ ਲੋਕਾਂ ਦਾ ਧਿਆਨ ਲੱਗਿਆ ਹੋਇਆ ਹੈ ਇਹਨਾਂ ਨੇ ਉਹ ਦਿਨ ਉਚੇਚੇ ਤੌਰ ਤੇ ਪੰਜਾਬੀਆਂ ਨੂੰ ਚੜਾਉਣ ਲਈ ਚੁਣਿਆ ਉਸੇ ਦਿਨ ਆ ਰਹੇ ਨੇ ਤਰੀਕ ਅੱਗੇ ਪਿੱਛੇ ਹੋ ਸਕਦੀ ਸੀ ਇਹ ਉਸ ਦਿਨ ਆ ਰਹੇ ਨੇ ਜਿਸ ਦਿਨ ਸਾਰਾ ਪੰਜਾਬ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਮਨਾਉਣ ਵਿੱਚ ਰੁੱਝਾ ਹੋਏਗਾ ਅਸੀਂ ਫੇਰ ਵੀ ਇੱਤੇ ਕੀਤਾ ਹੈ ਅਸੀਂ ਉਹਨਾਂ ਨੂੰ ਮੂੰਹ ਤੋੜਵਾ ਜਵਾਬ ਦੇਾਂਗੇ 28 ਤਾਰੀਖ ਨੂੰ ਇੱਥੋਂ ਸਾਰੇ ਪੰਜਾਬ ਤੋਂ ਕਿਸਾਨ ਆ ਕੇ ਉਹ ਜਿਹੜੀ ਕੇਂਦਰੀ ਟੀਮ ਆ ਰਹੀ ਹੈ ਉਹਦਾ ਵਿਰੋਧ ਕਰਾਂਗੇ ਵਿਰੋਧ ਪ੍ਰਦਰਸ਼ਨ ਇੱਥੇ ਹੋਏਗਾ ਇਸ ਤੋਂ ਇਲਾਵਾ ਮੈਂ ਦੱਸ ਚੁੱਕਾ 28 ਦੇ ਮੋਰਚੇ ਦੀ ਤਿਆਰੀ ਹੈ ਪੂਰੀ ਹੈ 18 ਦੇ ਮੋਰਚੇ ਦੀ ਪੂਰੀ ਤਿਆਰੀ ਹੈ ਉਹ 6 ਤਾਰੀਖ ਨੂੰ ਅਸੀਂ ਕਿੱਥੋਂ ਇਕੱਠੇ ਹੋ ਕੇ ਕਿੱਥੇ ਚੱਲਣਾ ਐ ਐਡਮਿਨਿਸਟ੍ਰੇਸ਼ਨ ਦਾ ਜਵਾਬ ਆ ਜਾਏਗਾ ਉਹ ਅਸੀਂ ਕਲੀਅਰ ਕਰ ਦੇਾਂਗੇ ਕਿੰਨੇ ਹੀ ਅੱਜ ਫੈਸਲੇ ਹੋਏ ਕਿਉਂਕਿ ਮੇਨਲੀ ਮੋਰਚੇ ਦੀ ਸੁਮਿਕਿਆ ਕਰਨੀ ਸੀ ਵੀ ਕਿੰਨੀ ਤਿਆਰੀ ਐ ਉਹ ਅਸੀਂ ਕੀਤੀ ਐ ਵਿਚਾਲੇ ਇਹ 28 ਤਰੀਕ ਦਾ ਕੇਂਦਰੀ ਟੀਮ ਆ ਰਹੀ ਐ ਉਹਦਾ ਸਾਡਾ ਫੈਸਲਾ ਸੀ ਵਿਰੋਧ ਕਰਨਾ ਉਹ ਅਸੀਂ ਵਿਰੋਧ ਡਟ ਕੇ ਕਰਾਂਗੇ 28 ਤਰੀਕ ਨੂੰ ਮੀਟਿੰਗ ਹੋਣੀ ਐ ਮੀਟਿੰਗ ਦਾ ਸਾਡਾ ਵਿਰੋਧ ਐ ਮੀਟਿੰਗ ਦਾ ਉਹ ਸੀ ਐਮ ਬਾਰੇ ਨੇ ਉਸਕੇ ਦਾ ਬ੍ਰੋ ਇਸ ਗੱਲ ਦਾ ਸਾਡੇ ਕੋਲ ਪਾਣੀ ਹੈ ਨਹੀਂ ਸਾਨੂੰ ਚੜਾਉਂਦੇ ਨੇ ਬਾਰ-ਬਾਰ ਪੰਜਾਬ ਨੂੰ ਚੜਾਉਂਦੇ ਨੇ ਇਸ ਐਸਵਾਈਐਲ ਨੇ ਬਹੁਤ ਬਹੁਤ ਨੌਜਵਾਨਾਂ ਦੀ ਜਾਨ ਲੈ ਲਈ ਇਹ ਫੇਰ ਉਹ ਐਸਵਾਈਐਲ ਦਾ ਰਾਗ ਗਲਾਪ ਰਹੇ ਨੇ ਸਾਨੂੰ ਇਹ ਰਾਗ ਪਸੰਦ ਨਹੀਂ ਪੰਜਾਬੀਆਂ ਨੂੰ ਮੈਨੂੰ ਮੈਨੂੰ ਇੱਕ ਦੱਸਿਓ ਜਿਹੜਾ ਮੁੱਖ ਮੰਤਰੀ ਗੰਗਾ ਨਗਰ ਚ ਜਾ ਕੇ ਕਹਿੰਦਾ ਵੀ ਤੁਹਾਨੂੰ ਪਾਣੀ ਦੀ ਕੋਈ ਕਮੀ ਨਹੀਂ ਰਹਿਣ ਦਵਾਂਗੇ ਤੇ ਸਾਨੂੰ ਸਾਡੀ ਸਰਕਾਰ ਬਣਾ ਦਿਓ ਜਿਹੜਾ ਪਾਰਟੀ ਦਾ ਮੁਖੀ ਕੇਜਰੀਵਾਲ ਤੇ ਸਾਡਾ ਫਾਈਨੈਂਸ ਮਿਨਿਸਟਰ ਤੇ ਸਾਡਾ ਇੱਕ ਐਮਪੀ ਸੰਦੀਪ ਪਾਠਕ ਹਰਿਆਣੇ ਚ ਕਹਿੰਦੇ ਨੇ ਵੀ ਤੁਹਾਡੇ ਇੱਕ ਇੱਕ ਖੇਤ ਨੂੰ ਪਾਣੀ ਲਾ ਦੇਵਾਂਗੇ ਸਾਡੀ ਸਰਕਾਰ ਬਣਾ ਦਿਓ ਉਹਦੇ ਤੇ ਕਿਵੇਂ ਵਿਸ਼ਵਾਸ ਕਰਾਂਗੇ ਇੱਕ ਗੱਲ ਜਿਹਨੂੰ ਅਸੀਂ ਬਾਰ-ਬਾਰ ਚਿੱਠੀਆਂ ਲਿਖ ਕੇ ਕਹਿੰਦੇ ਰਹੇ ਡੈਮ ਸੇਫਟੀ ਐਕਟ ਦਾ ਵਿਰੋਧ ਕਰੋ ਤੁਹਾਡੇ ਸਾਰੇ ਡੈਮ ਡੈਮਾਂ ਦੇ ਕਬਜ਼ਾ ਕਰ ਲਿਆ ਉਹਨਾਂ ਨੇ ਕੱਖ ਨਹੀਂ ਕੀਤਾ ਉਸ ਪਾਸੇ ਪੂਣੀ ਨਹੀਂ ਕੱਤੀ ਜਿਹੜਾ ਮੁੱਖ ਮੰਤਰੀ ਪੰਜਾਬ ਦੇ ਪਾਣੀ ਆ ਤੇ ਵਾਈਐਸਐਲ ਕਹਿ ਕੇ ਜੋ ਸੈਂਟਰ ਚੋਂ ਆਉਂਦਾ ਉਹ ਬੋਲੀ ਬੋਲਦਾ ਉਹਦੇ ਤੇ ਵਿਸ਼ਵਾਸ ਕਿਵੇਂ ਕਰੀਏ ਰੋਲਾ ਵਿਸ਼ਵਾਸ ਦਾ ਦੇਖੋ ਜੀ ਜਿਹੜਾ ਜਿਹੜਾ 18 ਦਾ ਪ੍ਰੋਗਰਾਮ ਹੈਗਾ ਉਹ ਤਾਂ ਥੋੜਾ ਜਿਹਾ ਦੱਸੋ ਦਾ ਪ੍ਰੋਗਰਾਮ ਹੋਊਗਾ ਪੱਕਾ ਮੋਰਚਾ ਹੋਊਗਾ ਉਹ ਪੱਕਾ ਹੋਏਗਾ ਪਰ 18 ਤਰੀਕ ਦਾ 6 ਤਰੀਕ ਨੂੰ ਅਸੀਂ ਦੱਸਾਂਗੇ ਜਗ੍ਹਾ ਸਭ ਕੁਝ ਮੰਗਾ ਸਭ ਤੋਂ ਪਹਿਲੀ ਤਾਂ ਦਰਿਆਈ ਪਾਣੀਆਂ ਤੇ ਪੰਜਾਬ ਦਾ ਹੱਕ ਹੈ ਪਹਿਲਾਂ ਇਹ ਫੈਸਲਾ ਹੋਵੇ ਪੰਜਾਬ ਦੇ ਦਰਿਆਵਾਂ ਦੇ ਪਾਣੀ ਦਾ ਮਾਲਕ ਕੌਣ ਹੈ ਅਸੀਂ ਅਸੀਂ ਨਾ ਹਰਿਆਣੇ ਦਾ ਵਿਰੋਧ ਕਰ ਰਹੇ ਹਾਂ ਨਾ ਅਸੀਂ ਰਾਜਸਥਾਨ ਦਾ ਵਿਰੋਧ ਕਰ ਰਹੇ ਹਾਂ ਅਸੀਂ ਕਹਿੰਦੇ ਹਾਂ ਪਹਿਲਾਂ ਮਾਲਕ ਆਪਣੀ ਲੋੜ ਪੂਰੀ ਕਰੇ ਉਹ ਤੇ ਬਾਅਦ ਜਿਹੜਾ ਬਚਦਾ ਪਾਣੀ ਹੈ ਜੀ ਨੂੰ ਦੇਣਾ ਉਹ ਦੇ ਦਿੱਤਾ ਜਾਏ ਸਾਡੀ ਕਿਸੇ ਸਟੇਟ ਨਾਲ ਲੜਾਈ ਨਹੀਂ ਸਾਡੇ ਇੰਟਰ ਸਟੇਟ ਰਿਵਰਸ ਨਹੀਂ ਨਾ ਕੋਈ ਸਟੇਟ ਹੋ ਰਾਈਪੇਰੀਅਨ ਸਟੇਟ ਹੈ ਸਾਡੇ ਦਰਿਆਵਾਂ ਦੇ ਵਿੱਚ ਇਹਦਾ ਮਤਲਬ ਇਹ ਹੈ ਕਨਸਟੀਟਿਊਸ਼ਨਲੀ ਪੰਜਾਬ ਤਿੰਨਾਂ ਦਰਿਆਵਾਂ ਦੇ ਪਾਣੀ ਦਾ ਮਾਲਕ ਹੈ ਅੱਜ ਪੰਜਾਬ ਅੱਜੇ ਅੰਗਰੇਜ਼ੀ ਟ੍ਰਿਬਿਊਨ ਨੇ ਇੱਕ ਐਡੀਟੋਰੀਅਲ ਲਿਖਿਆ ਪੰਜਾਬ ਦੀ ਪਾਣੀ ਦੀ ਸਥਿਤੀ ਕੀ ਹੈ ਇੰਨੀ ਗੰਭੀਰ ਹੋ ਗਈ ਉਹਨੇ ਕਿਹਾ ਵੀ ਹੁਣ ਜਦੋਂ ਅਗਲੀ 200 ਮੀਟਰ ਤੇ ਜਾ ਕੇ ਜਦੋਂ ਬੋਰ ਕਰੂਗੇ ਪਾਣੀ ਨਾ ਪੀਣ ਦੇ ਲਾਇਕ ਹੋਣਾ ਤੇ ਨਾ ਉਹ ਖੇਤੀ ਦੇ ਲਾਇਕ ਹੋਣਾ ਅਸੀਂ ਉੱਥੇ ਪਹੁੰਚ ਗਏ ਤੇ ਪੰਜਾਬ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ ਸਾਡੇ ਕੋਲ ਕੁਦਰਤ ਦਾ ਬਖਸ਼ਿਆ ਹੋਇਆ ਦਰਿਆਈ ਪਾਣੀ ਹੈ ਜਿਹੜਾ ਹੁਣ ਤੱਕ ਅਨ ਕਨਸਟੀਟਿਊਸ਼ਨਲ ਸਮਝੌਤੇ ਕਰ ਕਰਕੇ ਕੇਂਦਰ ਨੇ ਦੂਜੀਆਂ ਸਟੇਟਾਂ ਨੂੰ ਦੇ ਦਿੱਤਾ ਨੰਬਰ 1 ਨੰਬਰ 2 ਜੇ ਕੇਂਦਰ ਸਰਕਾਰ ਬੰਗਲਾਦੇਸ਼ ਨਾਲ 25 ਸਾਲ ਬਾਅਦ ਅੱਜ ਗੰਗਾ ਦੇ ਪਾਣੀ ਦੇ ਉੱਤੇ ਰਿਵਿਊ ਕਰਨ ਵਾਸਤੇ ਮੀਟਿੰਗਾਂ ਕਰ ਰਹੀ ਹੈ ਸਾਡੇ ਤਾਂ 50-50 70-70 ਸਾਲ ਦੇ ਸਮਝੌਤੇ ਹੋਏ ਆ ਜਿਹੜੇ ਜਿਹਦੇ ਨਾਲ ਪਾਣੀ ਦੂਸਰੇ ਨੂੰ ਦਿੱਤਾ ਸਾਡੇ ਕੋਲ ਠੇਕਾ ਲਿਆ ਵੀ ਉਹੀ ਸਮਝੌਤੇ ਉਹ ਸਦੀਆਂ ਲਾਗੂ ਰਹਿਣਗੇ ਪੰਜਾਬ ਦੇ ਪਾਣੀਆਂ ਦੇ ਸਮਝੌਤੇ ਆ ਤੈਨੂੰ ਵੀ ਰਿਵਿਊ ਕਰਨ ਦੀ ਲੋੜ ਹੈ ਸਮਾਂ ਆ ਗਿਆ ਜਦੋਂ ਸਾਡੇ ਕੋਲ ਪਾਣੀ ਸੀ ਅਸੀਂ ਏਡੇ ਕਮਲੇ ਦੇਖ ਕੇ ਵੀ ਅਸੀਂ ਆਪਣੀ ਧਰਤੀ ਦਾ ਪਾਣੀ ਜਿਹੜਾ ਸੀ ਕੀਮਤੀ ਉਹ ਦਾਣਿਆਂ 'ਚ ਕਨਵਰਟ ਕਰਕੇ ਦੇਸ਼ ਦੀ ਭੁੱਖ ਦੂਰ ਕਰਤੀ ਉਹ ਕਿਸੇ ਨੇ ਐਸ ਕੰਪੋਨੈਂਟ ਪਾਣੀ ਦੀ ਕੀਮਤ ਵੀ ਨਹੀਂ ਕਿਸੇ ਕਦੇ ਅਕਾਊਂਟ ਫੋਰ ਕੀਤੀ ਪੰਜਾਬ ਦਾ ਐਡਾ ਵੱਡਮੁੱਲਾ ਪਾਣੀ ਮਿੱਠਾ ਪਾਣੀ ਅਸੀਂ ਮੁਕਾ ਲਿਆ ਤੇ ਉਹ ਕਿਸੇ ਨੇ ਕਦੇ ਇੱਕ ਗਲਾਸ ਵੀ ਕਾਊਂਟ ਫੋਰ ਨਹੀਂ ਕੀਤਾ ਜਿੰਸਾਂ ਦੇ ਭਾਅ ਮਿਥਣ ਵੇਲੇ ਅੱਜ ਸਾਡੇ ਕੋਲ ਜਦੋਂ ਉਹ ਵੀ ਮੁੱਕ ਗਿਆ ਫਿਰ ਸਾਡੀ ਸਰਵਾਈਵਲ ਦਾ ਸਵਾਲ ਹੈ ਅਜਵਲ ਸਾਹਿਬ ਇੱਕ ਬੜੀ ਅਨੰ ਚੀਜ਼ ਦਾ ਕਿ ਵੱਡੀ ਗੱਲ ਕਈ ਜਗ੍ਹਾ ਸੀ ਕਿ ਝੋਨੇ ਦਾ ਬਦਲ ਲੱਬਿਆ ਜਾਵੇ ਜਾਂ ਝੋਨੇ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਜਾਵੇ ਪਰ ਕਹਿੰਦੇ ਕਿ ਕੇਂਦਰ ਦੀ ਕੋਈ ਮਨਸ਼ਾ ਨਹੀਂ ਹੈਗੀ ਝੋਨੇ ਨੂੰ ਹਟਾਉਣ ਦੇ ਕਿਉਂਕਿ ਹੁਣ ਉਹਨਾਂ ਨੇ ਨਵੀਂ ਜਿਹੀ ਚੀਜ਼ ਕਰਤੀ ਹੈ ਸ਼ੁਰੂ ਜੋ ਨੇ ਤੋਂ ਇਥੇ ਨਲ ਬਣਾਉਣਾ ਸ਼ੁਰੂ ਕਰਤਾ ਤੇ ਉਸੇ ਤਰੀਕੇ ਨਾਲ ਉਹਨਾਂ ਨੇ ਆਪਣਾ ਮੁਨਾਫਾ ਉਸ ਤਰੀਕੇ ਨਾਲ ਦੇਖਣਗੇ ਜਿਹੜਾ ਉਹਨਾਂ ਨੇ ਆਉਣ ਵਾਲੇ ਸਮੇਂ ਦੇਖਣਾ ਹੈ ਇੱਕ ਗਰਾਊਂਡ ਰਿਐਲਿਟੀ ਸਮਝਣ ਦੀ ਕੋਸ਼ਿਸ਼ ਕਰੋ ਸੈਂਟਰਲ ਪੂਲ ਵਿੱਚ 214 ਲੱਖ ਟਨ ਅਨਾਜ ਪਿਛਲੇ ਸਾਲ ਪ੍ਰਕਿਊਰ ਹੋਇਆ ਕਣਕ ਚਾਹੀਦੀ ਸੀ 315 ਲੱਖ ਟਨ ਉਹਨਾਂ ਦਾ ਟਾਰਗੇਟ ਇਹਦਾ ਸੀ ਕਣਕ ਘੱਟ ਹੋਈ 101 ਲੱਖ ਟਨ ਘੱਟ ਕਣਕ ਹੋਈ ਹੁਣ ਉਹ ਇੰਪੋਰਟ ਕਰ ਰਹੇ ਨੇ ਜੇ ਚੋਣੇ ਨੂੰ ਬੰਦ ਕਰ ਦਿਓ ਤਾਂ ਸੈਂਟਰਲ ਫੂਡ ਕਿੱਟੀ ਹਿੱਲ ਜਾਂਦੀ ਹੈ ਦੇਸ਼ ਭੁੱਖਾ ਮਰੇਗਾ ਸੈਂਟਰ ਚ ਜਿਹਦੀ ਮਰਜ਼ੀ ਸਰਕਾਰ ਹੋਵੇ ਉਹ ਰੌਲਾ ਜਿੰਨਾ ਮਰਜ਼ੀ ਪਾਵੇ ਢਿੱਡੋਂ ਨਹੀਂ ਚਾਹੇਗਾ ਵੀ ਇੱਥੇ ਚੋਣਾ ਬੰਦ ਹੋ ਜੇ ਪੰਜਾਬ ਸਭ ਤੋਂ ਵੱਧ ਕੰਟ੍ਰਿਬਿਊਟ ਕਰਦਾ ਹੈ ਰਾਈ ਸੀਟਿੰਗ ਸਟੇਟ ਨਹੀਂ ਇਹ ਤਾਂ ਸਾਰੇ ਦੇਸ਼ ਲਈ ਉਹ ਪੈਦਾ ਕਰਦਾ ਹੈ ਸਾਡੀ ਇੱਕ ਸਮੱਸਿਆ ਇਹ ਰਹੀ ਆ ਹੁਣ ਤੱਕ ਜਿੰਨੇ ਸਮਝੌਤੇ ਹੋਏ ਆ ਸਾਡੇ ਪੋਲੀਟੀਕਲ ਲੀਡਰਸ਼ਿਪ ਨੇ ਹੈ ਕਿਸੇ ਦੀ ਸਰਕਾਰ ਰਹੀ ਹੋਵੇ ਉਹਨੇ ਪੈਰ ਅੜਾ ਕੇ ਹੀ ਨਹੀਂ ਕਿਹਾ ਕੱਲ ਹੁਣ ਪਾਰਲੀਮੈਂਟ ਵਿੱਚ ਪਰਸੋਂ ਜੋ ਕੁਝ ਸੈਂਟਰ ਦੇ ਇੱਕ ਸਟੇਟ ਮਿਨਿਸਟਰ ਨੇ ਕਿਹਾ ਵੀ ਪਾਣੀ ਸਟੇਟ ਸਬਜੈਕਟ ਹੈ ਅਸੀਂ ਇਹਦੇ ਵਿੱਚ ਕੋਈ ਕਰ ਨਹੀਂ ਸਕਦੇ ਜੇ ਪਾਣੀ ਸਟੇਟ ਸਬਜੈਕਟ ਹੈ ਸਾਡੇ ਪਾਣੀਆਂ ਨੂੰ ਵੰਡਣ ਵਾਸਤੇ ਕਿਉਂ ਉਸ ਵੇਲੇ ਦੀ ਲੀਡਰਸ਼ਿਪ ਨੇ ਪੈਰ ਨਾ ਅੜਾਏ ਅੱਜ ਸਾਰੀਆਂ ਪੋਲੀਟੀਕਲ ਪਾਰਟੀਆਂ ਚੁੱਪ ਨੇ ਕੋਈ ਬੋਲਣ ਨੂੰ ਤਿਆਰ ਨਹੀਂ ਜਿਹੜੇ ਇਸ਼ੂਜ਼ ਨੇ ਲੋਕਾਂ ਦੇ ਉਹਦੇ ਤੇ ਕੋਈ ਪੋਲੀਟੀਕਲ ਪਾਰਟੀ ਬੋਲਣ ਨੂੰ ਤਿਆਰ ਨਹੀਂ ਕੁਰਸੀ ਵਾਸਤੇ ਲੜਦੇ ਨੇ ਉਹ ਕਹਿੰਦੇ ਨੇ ਜੀ ਫਲਾਣਾ ਚੰਗਾ ਫਲਾਣਾ ਮਾੜਾ ਇਹ ਤਾਂ ਕਹੀ ਜਾਂਦੇ ਨੇ ਪਾਣੀ ਅੱਜ ਸਭ ਤੋਂ ਅਹਿਮ ਮੰਗ ਹੈ ਪੰਜਾਬ ਦੇ ਲੋਕਾਂ ਦੀ ਪਾਣੀ ਤੇ ਬਿਨਾ ਪੰਜਾਬ ਨਹੀਂ ਪੰਜ ਆਬ ਨਹੀਂ ਪਾਣੀ ਤੇ ਬਿਨਾ ਪੰਜਾਬ ਦੀ ਖੇਤੀ ਨਹੀਂ ਬਚਣੀ ਪਾਣੀ ਤੇ ਬਿਨਾ ਪੰਜਾਬ ਦੇ ਮਨੁੱਖ ਨਹੀਂ ਬਚਣਾ ਜੇ ਪਾਣੀ ਨਾ ਰਿਹਾ ਤਾਂ ਇਥੋਂ ਮਾਈਗ੍ਰੇਸ਼ਨ ਹੋਏਗੀ ਮਾਈਗ੍ਰੇਸ਼ਨ ਦਾ ਮਤਲਬ ਇੱਥੇ ਦੀ ਸਭਿਤਾ ਹੀ ਖਤਮ ਹੋ ਜਾਏਗੀ ਰਾਜੋ ਜੀ ਸਾਹਿਬ ਐਸੇ ਤਾਂ ਲੱਗਾ ਕਿ 2 ਸਾਲ ਹੋ ਗਏ ਸਰਕਾਰ ਬਣੀ ਮੁੱਗੀ ਪੰਜਾਬ ਦੀ ਸਰਕਾਰ ਨੇ ਬਹੁਤ ਵੱਡੇ ਦਾਅਵੇ ਕੀਤੇ ਸੀ ਇਹ 2 ਸਾਲਾਂ ਦੇ ਵਿੱਚ ਲੱਗਾ ਕਿ ਪਾਣੀ ਤੇ ਮੱਛਲੇ ਤੇ ਕੋਈ ਖਾਸ ਨੀਤੀ ਬਣਾਉਣ ਦੀ ਕੋਸ਼ਿਸ਼ ਹੋਈ ਹੋਵੇ ਜਾਂ ਉਸ ਬਦਲ ਕੋਈ ਕਦਮ ਪੀ ਚੁੱਕਾ ਹੋਵੇ ਇੱਕ ਪ੍ਰੈਕਟੀਕਲ ਮਿਸਾਲ ਦਿੰਨਾ ਤੁਹਾਨੂੰ ਜਿਹੜੀ ਹੋਈ ਆ ਬੀਤੇ ਵਿੱਚ ਸਾਡੇ ਬੰਦਿਆਂ ਨੇ ਫਾਜ਼ਿਲਕਾ ਜ਼ਿਲ੍ਹੇ 'ਚ ਗੰਗਾ ਨਗਰ ਬਾਲੀ ਸੜਕ 45 ਦਿਨ ਬੰਦ ਰੱਖੀ ਪਾਣੀਆਂ ਵਾਸਤੇ ਉੱਥੇ ਪਾਣੀ ਦੀ ਨਹਿਰੀ ਪਾਣੀ ਬੰਦ ਕਰ ਦਿੱਤਾ ਸੀ ਤੁਹਾਨੂੰ ਯਾਦ ਹੋ ਉਦੋਂ ਸਾਡੇ ਮੁੱਖ ਮੰਤਰੀ ਨੇ ਜਿਹੜੀ ਟਰੈਡੀਸ਼ਨਸ ਨੇ ਉਹਦੀ ਵੀ ਉਲੰਘਣਾ ਕੀਤੀ ਸਟੇਟ ਟੂ ਸਟੇਟ ਗਵਰਨਮੈਂਟ ਟੂ ਗਵਰਨਮੈਂਟ ਲੈਵਲ ਦੇ ਮੀਟਿੰਗਾਂ ਹੁੰਦੀਆਂ ਨੇ ਪਰ ਇਹਨਾਂ ਨੇ ਇੱਕ ਐਮਪੀ ਆਪੋਜੀਸ਼ਨ ਦਾ ਇਕੱਲਾ ਹੀ ਇੱਕ ਐਮਪੀ ਤੇ ਉੱਥੇ ਦੀਆਂ ਕਿਸਾਨ ਜਥੇਬੰਦੀਆਂ ਰਾਜਸਥਾਨ ਦੀਆਂ ਉਹਨਾਂ ਨਾਲ ਬਠਿੰਡੇ 'ਚ ਮੀਟਿੰਗ ਕੀਤੀ ਹਾਈ ਲੈਵਲ ਦੀ ਸਾਰੇ ਪੰਜਾਬ ਦੇ ਅਫਸਰ ਆਪਣਾ ਪ੍ਰਿੰਸੀਪਲ ਸੈਕਟਰੀ ਸਭ ਨੂੰ ਲਿਜਾ ਕੇ ਬੀਬੀਐਮਬੀ ਦੇ ਅਫਸਰ ਲਿਜਾ ਕੇ ਉਹਨਾਂ ਨੂੰ ਚੋਰੀ ਚੋਰੀ ਛਿਪੇ ਕਹਿਤਾ ਵੀ ਤੁਹਾਨੂੰ ਪਾਣੀ ਦੇ ਦੂੰ ਤੁਸੀਂ ਰੌਲਾ ਨਾ ਪਾਓ ਉਹਨਾਂ ਜੇ ਜਾ ਕੇ ਹਨੂਮਾਨਗੜ੍ਹ 'ਚ ਦੀਵਾਲੀ ਮਨਾ ਲਈ ਰੌਲਾ ਪੈ ਗਿਆ ਤੇ ਉਸ ਚੀਫ ਮਿਨਿਸਟਰ ਦਾ ਕੀ ਕਹੋਗੇ ਉਹ 파ਰਸੀ ਬਣਾਏਗਾ ਸਪਰੀਮ ਕੋਰਟ ਦੇ ਚੀਫ ਜਸਟਿਸ ਨੂੰ ਮੈਂ 3 ਜਨਵਰੀ 2023 ਨੂੰ ਇੱਕ ਚਿੱਠੀ ਲਿਖੀ ਸੀ ਉਹਦੇ ਤੇ ਸੁਪਰੀਮ ਕੋਰਟ ਗੌਰ ਕਰੇ ਉਹ ਬੜੀ ਅਹਿਮੀਅਤ ਰੱਖਦੀ ਆ ਉਹਨਾਂ ਨੂੰ ਕਿਹਾ ਸੀ ਵੀ ਸੁਪਰੀਮ ਕੋਰਟ ਦੇ ਜੱਜਸ ਦੀ ਈਗੋ ਨਹੀਂ ਹੁੰਦੀ ਜੱਜਸ ਨੇ ਕਨਸਟੀਟਿਊਸ਼ਨ ਨੂੰ ਔਰ ਕਾਨੂੰਨ ਨੂੰ ਸਾਹਮਣੇ ਰੱਖ ਕੇ ਇਨਸਾਫ ਦੇਣਾ ਹੁੰਦਾ ਹੈ ਜੇ ਜੱਜਸ ਹੀ एसवाईएल एसवाईएल ਕਹਿਣ ਲੱਗ ਜਾਨ ਵੀ ਸਾਡੇ ਮੂੰਹ ਚੋਂ ਨਿਕਲ ਗਿਆ ਇਲਾਹੀ ਹੁਕਮ ਹੈ ਇਹ ਤਾਂ ਈਗੋ ਪ੍ਰੋਬਲਮ ਹੋ ਗਈ ਜਦੋਂ ਕਨਸਟੀਟਿਊਸ਼ਨ ਕਹਿੰਦਾ ਹੈ ਵੀ ਪਾਣੀ ਸਟੇਟ ਸਬਜੈਕਟ ਹੈ ਤੇ ਜੇ ਜਿਹੜੇ ਪਿਛਲੇ ਸਮਝੌਤੇ ਹੋਏ ਸਾਰੇ ਅਨਕਨਸਟੀਟਿਊਸ਼ਨਲ ਹੈ ਤਾਂ ਫਿਰ ਸੁਪਰੀਮ ਕੋਰਟ ਨੂੰ ਐਸਵਾਈਐਲ ਫਰਫਟ ਸਵਾਲ ਮੇਰਾ ਇਹ ਹੈ ਐਸਵਾਈਐਲ ਫਰਫਟ ਪਾਣੀ ਤਾਂ ਹੈ ਨਹੀਂ ਸਾਡੇ ਕੋਲ ਦੇਣ ਨੂੰ एसवाईएल ਤੇ ਕਿਉਂ ਖਰਚ ਕਰਵਾਇਆ ਜਾ ਰਿਹਾ ਇਹਦਾ ਮਤਲਬ ਇੱਕ ਸਾਜ਼ਿਸ਼ ਗੁਣੀ ਹੋਈ ਹੈ ਜਿਨੇ ਪੰਜਾਬ ਨੂੰ ਅੱਗੇ 20 ਸਾਲ ਪੂਰਾ ਸੰਤਾਪ ਭੋਗਣ ਲਈ ਮਜਬੂਰ ਕੀਤਾ ਉਸੇ ਐਸਵਾਈਐਲ ਤੋਂ ਸ਼ੁਰੂ ਹੋ ਕੇ ਆਪਰੇਸ਼ਨ ਬਲੂ ਸਟਾਰ ਹੋ ਗਿਆ ਆਪਰੇਸ਼ਨ ਬਲੈਕ ਟੰਡਰ ਹੋ ਗਿਆ ਉਸ ਐਸਵਾਈਐਲ ਨੂੰ ਲੈ ਕੇ ਪੰਜਾਬ ਦੀ ਦੇ ਹਾਲਾਤ ਵਿਗੜੇ ਰਹੇ ਹੁਣ ਨਾਰਮਲ ਹੋਣ ਲੱਗੇ ਹੋਣ ਲੱਗੇ ਹੁਣ ਉਸ ਐਸਵਾਈਐਲ ਨੂੰ ਲੈ ਕੇ ਫੇਰ ਸਾਨੂੰ ਛੇੜਨ ਲੱਗੇ ਨੇ ਮੈਂ ਇਸ ਤੇ ਨ ਇੱਕ ਚੀਜ਼ ਪੂਰੀ ਐਡ ਕਰਨਾ ਚਾਹੁੰਦਾ ਹੈ ਸੁਪਰੀਮ ਕੋਰਟ ਦੇ ਅੱਗੇ ਚੀਜ਼ ਰਹਿ ਰਹੀ ਹੈ ਵੀ ਦੇ ਡਿਵਰਸਪੈਕਟ ਰਾਜੀਵ ਸਾਹਿਬ ਨੇ ਠੀਕ ਹੈ ਚਾਹੀਦਾ ਤਾਂ ਇਹ ਹੈ ਜਿਹੜੇ ਕਨਸਟੀਟਿਊਸ਼ਨਲ ਮੈਟਰ ਪੈਂਡਿੰਗ ਪਏ ਨੇ ਸੈਕਸ਼ਨ 78 ਐ 79 ਐ 80 ਐ ਜਿਹੜੇ ਚੈਲੰਜ ਹੋਏ ਸੀ ਕਿਸੇ ਵੇਲੇ ਵੀ ਇਹ ਗਲਤ ਨਹੀਂ ਇੰਟਰ ਸਟੇਟ ਦਾ ਡਿਸਪਿਊਟ ਹੈ ਨਹੀਂ ਵੀ ਉਹਨਾਂ ਦਾ ਸੁਪਰੀਮ ਕੋਰਟ ਕੋਈ ਫਾਈਨਡਿੰਗ ਵਰਡ ਡਿਕਟ ਕੋਈ ਵੈਸ ਕਰ ਲਈ ਤਿਆਰ ਨਹੀਂ ਨੰਬਰ 2 ਕਨਸਟੀਟਿਊਸ਼ਨ ਸਟੇਟ ਲਿਸਨਿੰਗ ਨੂੰ 17ਵੇਂ ਨੰਬਰ ਤੇ ਦਰਜਾ ਪਾਣੀ ਇਹ ਇਹ ਕਨਸਟੀਟਿਊਸ਼ਨਲ ਸਬਜੈਕਟ ਹੈ ਇਹਦੇ ਉੱਪਰ ਬਹਿਸ ਕਰਨ ਲਈ ਤਿਆਰ ਨੇ ਸਿਰੋ ਜਿਹੜਾ ਨੌਨ ਇਸ਼ੂ ਹੈ ਵੀ ਐਸਵਾਈਐਲ ਬਣੇ ਕਿਉਂਕਿ ਹਰਿਆਣਾ ਦੇ ਦੇਖੋ ਇੱਕ ਡਿਕਰੀ ਹੈ 2004 ਦੀ ਵੀ ਉਸੇ ਲਾਗੂ ਕਰਨੀ ਹੈ ਐਸਵਾਈਐਲ ਬਣੇ ਪਰ ਕਹਿੰਦੇ ਪਾਣੀ ਨਾਲ ਕੁਝ ਬਣਦੇ ਤੁਸੀਂ ਸੁਪਰੀਮ ਕੋਰਟ ਦਾ ਪਿਛਲਾ ਦੇਖੋ ਆਰਡਰ ਜਿਸ ਤੇ ਚੱਲ ਰਿਹਾ ਹੈ ਉਹ ਕਹਿੰਦਾ ਵੀ ਆਰ ਰੀਲਿਸਡ ਕਨਸਰਨ ਵਿਦ ਅ ਅਲੋਕੇਸ਼ਨ ਆਫ ਵਾਟਰ ਐਸਵਾਈਐਲ ਬਣਾ ਦਿਓ ਫਿਰ ਉਹਦਾ ਮੈਨਾ ਕੀ ਹੈ ਔਰ ਪੰਜਾਬ ਸਰਕਾਰ ਨੇ ਤੁਸੀਂ ਪੁੱਛਿਆ ਪੰਜਾਬ ਸਰਕਾਰ ਦਾ ਉਸੇ ਆਰਡਰ ਵੀ ਪੜਿਆ ਹੈ ਜੋ ਸਟੈਂਡ ਪੰਜਾਬ ਸਰਕਾਰ ਨੇ ਉੱਥੇ ਲਿਖਿਆ ਉਹ ਦੋ ਗੱਲਾਂ ਨੇ ਉਸ ਦੇ ਵਿੱਚ ਇੱਕ ਤਾਂ ਇਹ ਕਹਿੰਦੇ ਨੇ ਕਿ ਸਾਡੇ ਕੋਲ ਉਨਾ ਪਾਣੀ ਹੁਣ ਹੈ ਨਹੀਂ ਜਿੰਨਾ ਪਾਣੀ ਪਹਿਲਾਂ ਸੀ ਇਸ ਲਈ ਉਹ ਪਾਣੀ ਦੇਣਾ ਚਾਹੁੰਦੇ ਨੇ ਨੰਬਰ 2 ਵੀ ਅਸੀਂ ਹੁਣ ਕਿਉਂਕਿ ਜਮੀਨ ਡੀਨੋਟੀਫਾਈ ਹੋ ਗਈ ਹੈ ਜਮੀਨ ਸਾਡੇ ਕੋਲ ਹੈ ਨਹੀਂ ਨੰਬਰ 2 ਕਿਸਾਨ ਔਰ ਲੋਕ ਇਸ ਦਾ ਵਿਰੋਧ ਕਰਦੇ ਨੇ ਇਸੀ ਨਹਿਰ ਬਣ ਨਹੀਂ ਸਕਦੀ ਇਹ ਕਦੇ ਨਹੀਂ ਕਿਹਾ ਕਿ ਪੰਜਾਬ ਕੋਲ ਪਾਣੀ ਸਰਪਲਸ ਹੈ ਨਹੀਂ ਪੰਜਾਬ ਦੀ ਧਰਤੀ ਨੂੰ ਪਾਣੀ ਪੂਰਾ ਮਿਲੇ ਪੰਜਾਬ ਦੇ ਪਾਣੀ ਦਾ ਕੋਈ ਕਨਸਟੀਟਿਊਸ਼ਨਲ ਰਾਈਟ ਤੈਅ ਹੋਵੇ ਇਹ ਕਦੇ ਨਹੀਂ ਜਿਹੜਾ ਕਿ ਸਟੈਂਡ ਲੈਣਾ ਚਾਹੀਦਾ ਇਸ ਲਈ ਸਾਡਾ ਤਰਾਜ ਹੈ। ਬੰਗੂ ਸਾਹਿਬ ਐਸਵਾਈਐਲ ਦਾ ਇੱਕ ਇੱਕ ਮੈਂ ਇੱਕ ਗੱਲ ਰਹਿ ਗਈ ਸੀ ਮੈਂ ਮੈਂ ਤੁਹਾਨੂੰ ਦੱਸ ਤਿਆਂ ਇੱਕ ਅੱਜ ਅਸੀਂ ਸ਼ੋਕਮਤਾ ਪਾਸ ਕੀਤਾ ਹੈ। ਸਾਰੋ ਉਹ ਜਿਹੜੀ ਐਸਵਾਈਐਲ ਹਰਿਆਣੇ ਪਾਸੇ ਚੱਲਦੀ ਹੈ ਨਾ ਉਹਦਾ ਸਾਡੀ ਨਰਵਾਣਾ ਬ੍ਰਾਂਚ ਪਤਾ ਨਹੀਂ ਕਿੰਨਾ ਪਾਣੀ ਜਾ ਰਿਹਾ ਹੈ। ਉਹਨਾਂ ਕੋਈ ਮਿੰਦਾ ਹੀ ਪਾਣੀ ਹੈ ਨਹੀਂ। ਪਾਪਾ ਉੱਥੇ ਜਾ ਕੇ ਦੇਖਿਆ ਵੀ ਅੱਗੇ 2 ਕਿਲੋਮੀਟਰ ਜਾ ਕੇ ਦੋ ਨਹਿਰਾਂ ਪੂਰੀਆਂ ਹੋ ਗਈਆਂ ਉਹਦੇ ਹੋਰ ਡੀ ਡੀ ਐਲੋਗੇਟਡ ਵਾਟਰ ਤੋਂ ਵੀ ਜ਼ਿਆਦਾ ਪਾਣੀ ਜਾ ਰਿਹਾ ਹੈ ਰਾਜਸਥਾਨ ਨੂੰ ਪਹਿਲਾਂ ਹੀ ਫालतू ਜਾ ਰਿਹਾ ਉਹਨਾਂ ਦੀ ਇਵਨ ਕੈਪੈਸਿਟੀ ਤੋਂ ਜ਼ਿਆਦਾ ਪਾਣੀ ਜਾ ਰਿਹਾ ਮੈਂ ਇੱਕ ਮਤੇ ਬਾਰੇ ਤੁਹਾਨੂੰ ਦੱਸਣਾ ਸੀ ਅਸੀਂ ਅੱਜ ਸਭ ਤੋਂ ਪਹਿਲਾਂ 2 ਮਿੰਟ ਦਾ ਮੌਨ ਧਾਰਨ ਕਰਕੇ ਸਰ ਸੰਤੋਖ ਸਿੰਘ ਨੂੰ ਸਰ ਗੁਰਮੀਤ ਸਿੰਘ ਕੰਗ ਸਾਡੇ ਇੱਕ ਜ਼ਿਲ੍ਹੇ ਦੇ ਜਨ ਸੈਕਟਰੀ ਸੀ ਉਹਨਾਂ ਨੂੰ ਇੱਕ ਸਾਡੇ ਪ੍ਰਧਾਨ ਦੇ ਬੇਟੇ ਦੀ ਨੌਜਵਾਨ ਦੀ ਮੌਤ ਵੀ ਉਹਨਾਂ ਨੂੰ ਸ਼ੋਕਮਤਬਾਸ ਕੀਤਾ ਅਸੀਂ ਅਫਸੋਸ ਜ਼ाहिर ਕੀਤਾ 2 ਮਿੰਟ ਦਾ ਮੌਨ ਧਾਰਨ ਕਰਕੇ ਉਦੋਂ ਡੈਨਗਰ ਸਟ੍ਰੀਮ ਕੋਲ ਦਾ ਫਾਈਨਡਿੰਗ ਆ ਗਿਆ ਜੀ ਪੰਜਾਬ ਨੂੰ ਅਫੈਕਟ ਕਰਨੀ ਨਾਲ ਸਰਕਾਰ ਦੇ ਵਿੱਚ ਵੀ ਜੋ ਫੀ ਅਕੀਡਮ ਡੀਕੋਰੀ ਦਿੱਤਾ ਦੇ ਨਾ ਜ਼ਿਕਰ ਨਹੀਂ ਕੀਤਾ ਤੇ ਜੋ ਹਾਲਾਤ ਡੈਨਗਰ ਕੋਲ ਵਾਲਾ ਆਰਗੇਸ਼ਨ ਤੇ ਗੋਦਰ ਨਹੀਂ ਕੀਤਾ ਹੈ ਨਹੀਂ ਮੈਂ ਤਾਂ ਜੋ ਪਿੱਛੇ ਸੁਣ ਹੁਣ ਤਾਂ ਜਨਵਰੀ ਸੁਣਵਾਈ ਹੋਣੀ ਹੈ ਜਨਵਰੀ ਪਤਾ ਚੱਲਦਾ ਹੀ ਪੰਜਾਬ ਸਰਕਾਰ ਕੀ ਸਟੈਂਡ ਲੈਂਦੀ ਹੈ ਪਰ ਪਿੱਛੇ ਜੋ ਪੰਜਾਬ ਸਰਕਾਰ ਨੇ ਸਟੈਂਡ ਲੁਟਾ ਉਹ ਸਟੈਂਡ ਕੰਪਰੋਮਾਈਜ਼ ਕਰਦਾ ਹੈ ਪੰਜਾਬ ਦੇ ਇੰਟਰਸਟ ਨੂੰ ਜਿਹੜਾ ਕਿ ਨਹੀਂ ਲੈਣਾ ਚਾਹੀਦਾ ਉੱਤੇ ਉਹ ਤਾਂ ਉਹਦਾ ਰਿਕਾਰਡ ਹੈ ਉਹਨਾਂ ਦੇ ਉਸ ਦੇ ਵਿੱਚ ਆਇਆ ਦੋ ਗੱਲਾਂ ਕਹਿ ਦੇਣੀਆਂ ਤੇ ਸਾਡੇ ਕੋਲ ਉਹਨਾਂ ਪਾਣੀ ਦੇ ਜਿਨ੍ਹਾਂ ਪਾਣੀ ਪਹਿਲਾਂ ਸੀ ਇਸ ਸਮੇਂ ਪਾਣੀ ਜਰੂਰ ਫालतू ਦੇਣ ਲਈ ਨੰਬਰ 1 ਨੰਬਰ 2 ਇਹ ਕਹਿਣਾ ਵੀ ਨਹਿਰ ਨੂੰ ਲੋਕਾਂ ਚ ਪੰਡਨ ਦੇ ਕਿਉਂਕਿ ਵਿਰੋਧ ਹੱਥ ਜਮੀਨ ਡੀਨੋਟ ਇਹ ਇਹ ਵੀ ਉਸ ਦੀ ਇਨਡਾਇਰੈਕਟ ਤੰਗ ਨਾਲ ਐਡਮਿਸ਼ਨ ਹੈ ਇਹ ਗਲਤ ਹੈ ਜੀ ਬਸ ਥੈਂਕ ਯੂ ਜੀ ਬਹੁਤ ਬਹੁਤ ਧੰਨਵਾਦ ਥੈਂਕ ਯੂ ਵੈਰੀ ਵਾਟ